ਪਹਿਲੀ ਵਾਰੀ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਜਿਹੜਾ ਰਾਸ਼ਟਰਪਤੀ ਭਵਨ ਆ, ਉਹ as a wedding venue use ਕੀਤਾ ਜਾ ਰਿਹਾ ਹੈ ਤੇ ਇਹਦੀ ਪਰਮਿਸ਼ਨ ਵੀ ਜਿਹੜੇ ਆਪਣੇ ਪ੍ਰੈਜ਼ੀਡੈਂਟ ਨੇ ਦ੍ਰੌਪਦੀ ਮੁਰਮੂ, ਉਹਨਾਂ ਨੇ ਦਿੱਤੀ ਹੈ।
ਹੂੰ
ਜਿਹੜੀ ਕੁੜੀ ਹੈ, ਬਰਾਈਡ ਆਪਾਂ ਕਹਿ ਦਿੰਦੇ ਹਾਂ, ਜਿਹੜੀ ਦੁਲਹਨ ਹੈ, ਉਹ ਪੂਨਮ ਗੁਪਤਾ ਨਾਮ ਦੀ ਕੁੜੀ ਹੈ। ਉਹ C R P F assistant commandant ਹੈ ਤੇ ਉਹ ਪ੍ਰੈਜ਼ੀਡੈਂਟ ਹਾਊਸ 'ਚ ਹੀ ਐਜ਼ ਏ ਵਰਕਰ, ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਪ੍ਰੈਜ਼ੀਡੈਂਟ ਦੇ ਨਾਲ ਕੰਮ ਕਰਦੀ ਹੈ।
ਹੂੰ
ਤਾਂ ਇੱਕ ਬੜਾ ਵੱਡਾ ਪ੍ਰਾਊਡ ਦਾ ਮੂਮੈਂਟ ਉਸ ਕੁੜੀ ਵਾਸਤੇ ਵੀ ਹੈ, ਪਲੱਸ ਇੱਕ ਜਿਹਨੂੰ ਕਹਿ ਦਈਏ ਇਤਿਹਾਸ ਵੀ ਰਚਿਆ ਜਾ ਰਿਹਾ ਹੈ।
ਹਰ ਇੱਕ ਦਾ ਸੁਪਨਾ ਹੁੰਦਾ ਕਿ ਉਹ ਆਪਣੇ ਦੇਸ਼ ਦੇ ਰਾਸ਼ਟਰਪਤੀ ਭਵਨ ਨੂੰ ਦੇਖੇ, ਉਸ ਦੇ ਵਿੱਚ ਜਾਵੇ ਤੇ ਉੱਥੇ ਤਸਵੀਰ ਖਿਚਾਵੇ। ਪਰ ਕੁਝ ਲੋਕਾਂ ਦੇ ਸੁਪਨੇ ਅਜਿਹੇ ਵੀ ਹੁੰਦੇ ਆ ਕਿ ਮੇਰਾ ਰਾਸ਼ਟਰਪਤੀ ਭਵਨ ਦੇ ਅੰਦਰ ਜੇਕਰ ਵਿਆਹ ਹੋਵੇ ਜਾਂ ਕੋਈ ਬਰਥਡੇ ਸੈਲੀਬ੍ਰੇਟ ਹੋਵੇ ਤਾਂ ਕਿੰਨੀ ਖੁਸ਼ੀ ਹੋਵੇਗੀ। ਤਾਂ ਇੰਡੀਆ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਕਿ ਇੰਡੀਆ ਦੇ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਦਾ ਜਿਹੜਾ ਹਾਊਸ ਆ, ਰਾਸ਼ਟਰਪਤੀ ਭਵਨ ਜਿਸ ਨੂੰ ਬੋਲਿਆ ਜਾਂਦਾ, ਉਸ ਨੂੰ ਵੈਡਿੰਗ ਵੈਨਿਊ ਦੇ ਲਈ ਤਿਆਰ ਕੀਤਾ ਜਾ ਰਿਹਾ। ਬਾਰਾਂ ਫਰਵਰੀ ਦੱਸੀ ਜਾ ਰਹੀ ਹੈ ਕਿ ਉੱਥੇ ਵੈਡਿੰਗ ਦਾ ਫੰਕਸ਼ਨ ਹੋਵੇਗਾ ਤੇ ਇਹ ਪਹਿਲੀ ਵਾਰ ਹੋ ਰਿਹਾ ਕਿ ਰਾਸ਼ਟਰਪਤੀ ਭਵਨ ਨੂੰ ਵੈਡਿੰਗ ਵੈਨਿਊ ਦੇ ਲਈ ਤਿਆਰ ਕੀਤਾ ਗਿਆ ਹੋਵੇ। ਇਸ ਦੇ ਬਾਰੇ ਪੂਰੀ ਜਾਣਕਾਰੀ ਲਵਾਂਗੇ ਕਿ ਅਜਿਹੀ ਕਿਹੜੀ ਵੈਡਿੰਗ ਆ, ਕੌਣ ਸ਼ਖਸ ਆ ਉਹ ਜਿਸ ਦੇ ਲਈ ਰਾਸ਼ਟਰਪਤੀ ਨੇ ਆਪਣਾ ਭਵਨ ਹੀ ਦੇ ਦਿੱਤਾ। ਗੱਲਬਾਤ ਕਰਦੇ ਹਾਂ, ਮੇਰੇ ਨਾਲ ਜਗਪ੍ਰੀਤ ਮੌਜੂਦ ਨੇ। ਜਗਪ੍ਰੀਤ, ਬਹੁਤ ਕਮਾਲ ਦੀ ਗੱਲ ਸੁਣੀ ਆ ਮੈਂ, ਰਾਸ਼ਟਰਪਤੀ ਨੇ ਆਪਣਾ ਭਵਨ ਦੇਤਾ, ਅਜਿਹਾ ਕੌਣ ਸ਼ਖਸ ਆ? ਕੋਈ ਵੀ ਆਈ ਪੀ ਆ, ਕੋਈ ਦੁਨੀਆ ਦਾ ਜਾਂ ਕਹਿ ਦਈਏ ਭਾਰਤ ਦਾ ਰਿਚੈਸਟ ਪਰਸਨ?
ਨਹੀਂ ਰਾਜਦੀਪ, ਇਹ ਗੱਲ ਬਿਲਕੁਲ ਸੱਚ ਹੈ ਕਿ ਪਹਿਲੀ ਵਾਰੀ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਜਿਹੜਾ ਰਾਸ਼ਟਰਪਤੀ ਭਵਨ ਆ, ਉਹ as a wedding venue use ਕੀਤਾ ਜਾ ਰਿਹਾ ਹੈ ਤੇ ਇਹਦੀ ਪਰਮਿਸ਼ਨ ਵੀ ਜਿਹੜੇ ਆਪਣੇ ਪ੍ਰੈਜ਼ੀਡੈਂਟ ਨੇ ਦ੍ਰੌਪਦੀ ਮੁਰਮੂ, ਉਹਨਾਂ ਨੇ ਦਿੱਤੀ ਹੈ।
ਹੂੰ ਜੀ।
ਉਹਨਾਂ ਨੇ ਹੀ ਸਾਰੀ ਜਿਹੜੀ ਫਾਰਮੈਲਿਟੀ ਹੈ ਉਹ ਕਰਕੇ ਦਿੱਤੀ ਵੀ ਤੁਸੀਂ ਕਰ ਸਕਦੇ ਹੋ।
ਹੂੰ
ਜਿਹੜੀ ਕੁੜੀ ਹੈ, ਬਰਾਈਡ ਆਪਾਂ ਕਹਿ ਦਿੰਦੇ ਹਾਂ, ਜਿਹੜੀ ਦੁਲਹਨ ਹੈ, ਉਹ ਪੂਨਮ ਗੁਪਤਾ ਨਾਮ ਦੀ ਕੁੜੀ ਹੈ। ਉਹ C R P F assistant commandant ਹੈ। Eighty first rank U P S C ਉਹਨੇ ਕਰੈਕ ਕੀਤਾ ਸੀਗਾ ਤੇ ਉਹ ਪ੍ਰੈਜ਼ੀਡੈਂਟ ਹਾਊਸ 'ਚ ਹੀ ਐਜ਼ ਏ ਵਰਕਰ, ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਾਂ ਪ੍ਰੈਜ਼ੀਡੈਂਟ ਦੇ ਨਾਲ ਕੰਮ ਕਰਦੀ ਹੈ।
ਅੱਛਾ। ਹੂੰ ਮਤਲਬ ਪ੍ਰੈਜ਼ੀਡੈਂਟ ਦੇ ਨਾਲ ਉਹਦੀ ਸਿਕਿਉਰਿਟੀ ਲੱਗੀ ਹੋਈ ਸੀ।
ਜੀ।
ਹੂੰ
ਤਾਂ ਉਹਨਾਂ ਨੇ ਹੀ ਇਹ ਗੱਲ ਕਹੀ ਵੀ ਤੁਸੀਂ ਕਰ ਸਕਦੇ ਹੋ, ਹਨਾ। ਤਾਂ ਇੱਕ ਬੜਾ ਵੱਡਾ ਪ੍ਰਾਊਡ ਦਾ ਮੂਮੈਂਟ ਉਸ ਕੁੜੀ ਵਾਸਤੇ ਵੀ ਹੈ, ਪਲੱਸ ਇੱਕ ਜਿਹਨੂੰ ਕਹਿ ਦਈਏ ਇਤਿਹਾਸ ਵੀ ਰਚਿਆ ਜਾ ਰਿਹਾ ਹੈ, ਕਿਉਂਕਿ ਅੱਜ ਤੱਕ ਦੇ ਇਤਿਹਾਸ ਦੇ ਵਿੱਚ, ਠੀਕ ਹੈ, ਜਿਹੜੀਆਂ ਪਾਰਟੀਆਂ ਪ੍ਰੈਜ਼ੀਡੈਂਟ ਵੱਲੋਂ ਥਰੋ ਕੀਤੀਆਂ ਜਾਂਦੀਆਂ ਜਾਂ ਡਿਨਰਸ ਹੁੰਦੇ ਨੇ, ਉਹ ਉੱਥੇ ਹੁੰਦੇ ਨੇ, ਪਰ ਕਿਸੇ ਇਹੋ ਜਿਹੇ ਇਨਸਾਨ ਦੀ ਜਿਹੜਾ ਵਰਕਰ ਹੋਵੇ ਜਾਂ ਜੋ ਕੰਮ ਕਰ ਰਿਹਾ ਹੋਵੇ ਉੱਥੇ, ਉਹਦੇ ਵਾਸਤੇ ਇੱਕ ਦੇਖਣਾ ਹੀ ਸੁਪਨਾ ਹੁੰਦਾ ਰਾਸ਼ਟਰਪਤੀ ਭਵਨ, ਤੇ ਇੱਕ ਕੁੜੀ ਦਾ, ਕਮਾਂਡੈਂਟ ਦਾ ਸੀ ਆਰ ਪੀ ਐਫ ਦੀ ਦਾ ਉੱਥੇ ਵਿਆਹ ਹੋਣਾ।
ਹੂੰ ਹੂੰ
ਹਾਲਾਂਕਿ ਟੋਟਲ ਕੋਈ ਦੋ ਸੌ ਗੈਸਟ ਹੈਗੇ ਨੇ ਉਹਨਾਂ ਦੇ ਸਾਰੇ, ਵਿਦ ਸਿਕਿਉਰਿਟੀ ਚੈੱਕਸ, ਪ੍ਰੂਫ ਜਿਹੜੇ ਆਪਾਂ ਕਹਿ ਦਿੰਦੇ ਹਾਂ, ਸਾਰੀਆਂ ਚੀਜ਼ਾਂ ਫਾਰਮੈਲਿਟੀਜ਼ ਪੂਰੀਆਂ ਹੋ ਗਈਆਂ ਨੇ। ਪਰ ਇਹ ਬੜੀ ਸ਼ੌਕਿੰਗ ਮੇਰੇ ਵਾਸਤੇ ਸੀਗਾ ਕਿ ਯਾਰ।
ਇਹ ਸਭ ਲਈ ਸ਼ੌਕਿੰਗ ਆ, ਕਿਉਂਕਿ ਸਾਡਾ ਮੈਨੂੰ ਲੱਗਦਾ ਕਿ ਹਰ ਇੱਕ ਭਾਰਤੀ ਦਾ ਸੁਪਨਾ ਹੋਊਗਾ ਕਿ ਉਹ ਰਾਸ਼ਟਰਪਤੀ ਭਵਨ ਘੁੰਮਣਾ ਚਾਹੁੰਦਾ ਗਾ, ਉਹ ਪੀਐਮ ਹਾਊਸ ਘੁੰਮਣਾ ਚਾਹੁੰਦਾ ਗਾ, ਉਹ ਜਿਹੜੀਆਂ ਥਾਵਾਂ ਨੇ, ਕਿਉਂਕਿ ਉਹ ਬਹੁਤ ਲਗਜ਼ਰੀ ਬਣੇ ਹੋਏ ਨੇ, ਬਹੁਤ ਸੋਹਣੇ ਕਮਾਲ ਦੇ ਨੇ ਨਾ।
ਬਿਲਕੁਲ ਬਿਲਕੁਲ
ਤੇ ਅਸੀਂ ਫਿਲਮਾਂ ਦੇ ਵਿੱਚ ਦੇਖਦੇ ਹਾਂ ਜਾਂ ਆਮ ਜਦੋਂ ਪ੍ਰੈਸ ਕਾਨਫਰੰਸ ਵਗੈਰਾ ਹੁੰਦੀਆਂ ਜਾਂ ਕੋਈ ਇਵੈਂਟ ਹੁੰਦੇ ਆ ਸਰਕਾਰੀ, ਉਹਦੇ ਵਿੱਚ ਅਸੀਂ ਦੇਖਦੇ ਹਾਂ ਕੋਈ ਝਲਕਾਂ ਟੀ ਵੀ ਦੇ ਉੱਤੇ, ਤੇ ਲੋਕਾਂ ਦੇ ਤਾਂ ਸੁਪਨੇ ਹੁੰਦੇ ਆ ਕਿ ਯਾਰ ਅਸੀਂ ਉੱਥੇ ਜਾ ਕੇ ਇੱਕ ਫੋਟੋ ਕਰਾ ਲਈਏ, ਉੱਥੇ ਸਾਨੂੰ ਦੇਖਣ ਦਾ ਮੌਕਾ ਮਿਲ ਜੇ।
ਬਿਲਕੁਲ ਹੂੰ
ਪਰ ਇਹ ਤਾਂ ਮੈਨੂੰ ਲੱਗਦਾ ਇਹਦੇ ਉੱਤੇ ਤਾਂ ਹੈ ਹੀ ਕੁਛ ਨਹੀਂ ਗਾ ਕਿ ਦ੍ਰੋਪਦੀ ਮੁਰਮੂ ਦਾ ਦਿਲ ਬਹੁਤ ਵੱਡਾ, ਵਾਕਈ ਕਮਾਲ ਆ। ਉਹ ਜਿਸ ਜਿਵੇਂ ਕਿਹਾ ਜਾਂਦਾ, ਜਦੋਂ ਉਹ ਦ੍ਰੋਪਦੀ ਮੁਰਮੂ ਰਾਸ਼ਟਰਪਤੀ ਬਣੇ ਸੀ ਨਾ ਜਗਪ੍ਰੀਤ, ਤਾਂ ਬਹੁਤ ਕਿਹਾ ਗਿਆ ਸੀ ਕਿ ਉਹ ਪਛੜੀਆਂ ਸ਼੍ਰੇਣੀਆਂ ਦੇ ਨਾਲ ਸੰਬੰਧਿਤ ਨੇ ਜੀ, ਉਹਨਾਂ ਨੂੰ ਰਾਸ਼ਟਰਪਤੀ ਬਣਾਇਆ। ਕੁਝ ਲੋਕ ਜਿਹੜੇ ਸਾਡੇ ਕੱਟੜਵਾਦ ਤਾਂ ਚੱਲਦੀ ਹੈ ਨਾ, ਉਹਨਾਂ ਨੇ ਕੀਤਾ ਸੀ, ਪਰ ਅੱਜ ਉਹਨਾਂ ਨੇ ਸਾਬਿਤ ਕਰਤਾ। ਹਾਂ, ਜੇ ਇਹ ਕਿਸੇ ਵੀ ਆਈ ਪੀ ਦੇ ਲਈ, ਜਿਵੇਂ ਹੁਣ ਅੰਬਾਨੀ ਨੇ ਆਪਦੇ ਮੁੰਡੇ ਦਾ ਵਿਆਹ ਕੀਤਾ ਸੀ, ਮੰਨ ਲਓ ਜੇ ਉਹਨਾਂ ਦੇ ਮੁੰਡੇ ਦੇ ਵਿਆਹ ਲਈ ਇਹ ਹੁੰਦਾ ਤਾਂ ਗੱਲ ਹੋਰ ਹੋਣੀ ਸੀ, ਫਿਰ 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 ਪੈਸੇ ਦੀ ਗੱਲ ਆ ਜਾਣੀ ਸੀ ਕਿ ਅਮੀਰ ਘਰਾਣਿਆਂ ਨੂੰ ਸੌਂਪਿਆ ਜਾ ਰਿਹਾ ਹਨਾ।
ਗੱਲ ਹੋਰ ਹੋਣੀ ਸੀ, ਗੱਲ ਕਟਾਕਸ਼ ਦੇ ਯੋਗ।
ਪਰ ਇੱਕ ਉਹ EMPLOYE ਜਿਹੜਾ ਸਰਕਾਰ ਤੋਂ ਲੱਖ ਸਵਾ ਲੱਖ ਦੀ ਤਨਖਾਹ ਲੈਂਦਾ ਹੋਊਗਾ, ਮਿਡਲ ਕਲਾਸ ਦੇ ਨਾਲ ਸੰਬੰਧਿਤ ਬੰਦਾ ਹੀ ਜੌਬ ਕਰਦਾ ਹੈਗਾ ਸਰਕਾਰੀ ਨੌਕਰੀ, ਤੇ ਉਹ ਵੀ ਇੱਕ ਧੀ ਦੇ ਲਈ, ਇੱਥੋਂ ਪਤਾ ਲੱਗਦਾ ਗਾ ਕਿ ਦਿਲ ਕਿੱਡਾ ਵੱਡਾ ਯਾਰ।
ਨਹੀਂ, ਬਿਲਕੁਲ, ਇੱਕ ਸੁਪਨਾ ਵੀ ਸਾਕਾਰ ਹੋਇਆ ਉਸ ਕੁੜੀ ਦਾ, ਦੂਸਰਾ ਇੱਕ ਪ੍ਰਾਊਡ ਮੂਮੈਂਟ, ਇੱਕ ਤੁਹਾਡੀ ਲਾਈਫ ਲੌਂਗ ਮੈਮਰੀ ਬਣ ਜਾਂਦੀ ਹੈ ਕਿ ਯਾਰ ਮੇਰਾ ਵਿਆਹ ਇੰਡੀਆ ਦੇ ਜਿਹੜਾ ਪ੍ਰੈਜ਼ੀਡੈਂਟ ਹਾਊਸ ਜਾਂ ਰਾਸ਼ਟਰਪਤੀ ਭਵਨ ਦੇ ਵਿੱਚ ਮੇਰਾ ਵਿਆਹ ਹੋਇਆ, ਹਨਾ।
ਹੂੰ ਬਿਲਕੁਲ,
ਤੁਸੀਂ ਮਤਲਬ ਇੱਕ ਪੁਰਖੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜੇ ਆਪਾਂ
ਇਹ ਉਹਨਾਂ ਦੀ ਪੀੜ੍ਹੀ ਦਾ ਇਤਿਹਾਸ ਰਚਿਆ ਗਿਆ।
ਇਤਿਹਾਸ ਰਚਿਆ ਗਿਆ। ਜੇ ਤੁਸੀਂ ਕਹੋ ਵੀ ਆ ਮੈਂ ਆਪਦੇ ਪੋਤਿਆਂ ਨੂੰ ਦੱਸਿਆ ਕਰੂੰਗੀ ਵੀ ਮੇਰਾ ਵਿਆਹ ਪ੍ਰੈਜ਼ੀਡੈਂਟ ਹਾਊਸ 'ਚ ਹੋਇਆ ਸੀ, ਤਾਂ ਬਹੁਤ ਸ਼ੁਭ ਕਾਮਨਾਵਾਂ ਉਹਨਾਂ ਦੇ ਵਿਆਹ ਨੂੰ ਜਿਹੜਾ ਬਾਰਾਂ ਫਰਵਰੀ ਨੂੰ ਹੋਣ ਜਾ ਰਿਹਾ।
ਹੂੰ
ਤੇ ਸਲਾਮ ਹੈ ਇਹੋ ਜਿਹੀ ਸੋਚ ਜਿਹੜੀ ਸਾਡੇ ਪ੍ਰੈਜ਼ੀਡੈਂਟ ਰੱਖਦੇ ਨੇ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਜਿਹੜੀ ਉਹਨਾਂ ਦੀ ਸਹਿਯੋਗੀ ਸੀ ਜਾਂ ਜੋ ਉੱਥੇ ਕੰਮ ਕਰ ਰਹੀ ਸੀ, ਉਹਨੇ ਰਿਕੁਐਸਟ ਕੀਤੀ ਜਾਂ ਕੁਛ ਹੋਇਆ ਹੋਣਾ ਇੱਦਾਂ ਦਾ ਜਿਹੜਾ ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ ਤੁਸੀਂ।
ਅਸਲ 'ਚ ਨਾ ਮੈਨੂੰ ਲੱਗਦਾ ਹੈਗਾ ਜਦੋਂ ਤੁਸੀਂ ਤਨਦੇਹੀ ਦੇ ਨਾਲ, ਇਮਾਨਦਾਰੀ ਦੇ ਨਾਲ ਆਪਣੀ ਡਿਊਟੀ ਕਰਦੇ ਹੋ, ਜੋਬ ਕਰਦੇ ਹੋ, ਤਾਂ ਸਾਹਮਣੇ ਵਾਲਾ ਵੀ ਤੁਹਾਡੇ ਤੋਂ ਪ੍ਰਭਾਵਿਤ ਹੋ ਜਾਂਦਾ। ਫਿਰ ਤੁਸੀਂ ਉਹ ਤੋਂ ਕੁਝ ਮੰਗ ਲਓ, ਉਹ ਇਨਕਾਰ ਨਹੀਂ ਕਰਦਾ ਗਾ, ਉਹ ਸਭ ਕੁਝ ਆਪਣਾ ਦੇ ਦਿੰਦਾ ਗਾ।
ਬੜੇ ਰਾਜਦੀਪ, ਅਵਾਰਡਸ ਜਦੋਂ ਆਪਾਂ ਦੇਖੇ ਪਿੱਛੇ ਜੇ ਹਨਾ, ਜਦੋਂ ਸਾਰੇ ਅਵਾਰਡ ਜਿੱਤੇ ਗਏ ਪ੍ਰੈਜ਼ੀਡੈਂਟ ਹਾਊਸ, ਤਾਂ ਇੱਕ ਇੱਕ ਗੂਜ਼ ਬੰਪਸ ਵਾਲਾ ਮੌਕਾ ਹੁੰਦਾ ਹਨਾ ਕਿ ਯਾਰ ਰਾਸ਼ਟਰਪਤੀ ਸਾਨੂੰ ਅਵਾਰਡ ਦੇ ਰਿਹਾ।
ਹੂੰ ਹੂੰ
ਤੇ ਤੁਸੀਂ ਇਹ ਵੇਖੋ, ਜੇ ਉਹੀ ਰਾਸ਼ਟਰਪਤੀ ਦੇ ਘਰੇ ਤੁਸੀਂ ਵਿਆਹ ਕਰ ਰਹੇ ਹੋ ਤੇ ਰਾਸ਼ਟਰਪਤੀ ਤੁਹਾਨੂੰ ਦੇਖ ਰਿਹਾ ਵਿਆਹ ਹੁੰਦੇ ਨੂੰ, ਤਾਂ ਇੱਕ ਆਪਦੇ ਆਪ 'ਚ ਇੱਕ ਪ੍ਰਾਊਡ ਫੀਲ ਹੁੰਦਾ ਕਿ ਨਹੀਂ ਯਾਰ, ਮੈਂ ਅਚੀਵ ਕੀਤਾ ਕੁਛ ਜ਼ਿੰਦਗੀ 'ਚ।
ਹੂੰ ਬਿਲਕੁਲ।
ਤਾਂ ਬਹੁਤ ਸ਼ੁਭਕਾਮਨਾਵਾਂ, ਪਰ ਕਿਤੇ ਨਾ ਕਿਤੇ ਇਹ ਇਹਨੂੰ ਧਿਆਨ 'ਚ ਵੀ ਰੱਖਣਾ ਪੈਣਾ ਕਿ ਕੱਲ੍ਹ ਨੂੰ ਹੋਰ ਜਿਹੜੇ ਆਲੇ ਦੁਆਲੇ ਵਾਲੇ ਲੋਕ ਨੇ ਜਾਂ ਹੋਰ, ਉਹ ਵੀ ਨਾ ਇਹ ਰਿਕੁਐਸਟ ਲੈ ਕੇ ਜਾਣ ਵੀ ਸਾਡਾ ਜੇ ਤੁਸੀਂ ਉਹਦਾ ਕਰਤਾ ਤੇ ਸਾਡਾ ਵੀ,
ਨਹੀਂ ਦੇਖੋ, ਇਹ ਤਾਂ ਲਾਜ਼ਮੀ ਆ, ਹੁਣ ਹੋਣਾ ਹੀ ਹੈ ਤਾਂ।
ਕਿਉਂਕਿ ਕਿਉਂਕਿ ਇਹ ਐਜ਼ ਏ ਵੈਨਿਊ ਠੀਕ ਹੈ, ਮੈਂ ਮੰਨਦਾ, ਪਰ ਉਸ ਜਗ੍ਹਾ ਦਾ ਇੱਕ ਸਨਮਾਨ ਹੈ, ਉਸ ਜਗ੍ਹਾ ਦਾ ਇੱਕ ਆਪਦਾ ਔਰਾ ਹੈ ਕਿ ਉਹ ਪ੍ਰੈਜ਼ੀਡੈਂਟ ਹਾਊਸ ਹੈ, ਤਾਂ ਇਸ ਚੀਜ਼ ਨੂੰ ਵੀ ਬਰਕਰਾਰ ਰੱਖਣਾ ਪੈਣਾ।